ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਤਿੰਨ ਟਰੈਕਟਰ। ਪਹਿਲਾ ਹੈਗਾ ਸਵਰਾਜ 744 XT tractor, ਜੌਨਡੀਅਰ 5310 ਟਰੈਕਟਰ ਤੇ ਸਟੈਂਡਰਡ DI 460 tractor. ਦੋਸਤੋ, ਪਹਿਲਾਂ ਗੱਲ ਕਰ ਲਈਏ ਸਵਰਾਜ 744 XT tractor ਦੀ। ਦੋਸਤੋ, 2022 ਮਾਡਲ ਤੇ 6,45,000 ਰੁਪਏ ਦਾ ਰੇਟ ਰੱਖਿਆ ਗਿਆ। ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਵੀਡੀਓ ਵਿੱਚ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਰੰਗ ਪੇਂਟ ਵਧੀਆ ਸਾਫ਼ ਪਿਆ ਦੋਸਤੋ, ਤੇ MRF ਦੇ ਟਾਇਰ ਆ, 16 9 28 ਦੇ ਟਾਇਰ ਆ। Power steering, dual clutch tractor ਹੈਗਾ ਤੇ ਸਵਰਾਜ 744 XT tractor, engine gear ਵੱਲੋਂ ਫੁੱਲ ਕੰਮ ਓਕੇ ਆ, ਕਾਗਜ਼ ਪੱਤਰ ਪੂਰੇ ਆ ਦੋਸਤੋ। ਤੇ ਰੇਟ ਇਹਦਾ ਕੋਈ ਫਿਕਸ ਨਹੀਂ ਹੈ, ਘੱਟ ਵੱਧ ਮੌਕੇ ਤੇ ਹੋ ਜਾਊਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਘੋੜਾ ਬੰਪਰ ਟਰੈਕਟਰ ਆ, ਸਵਰਾਜ 744 XT tractor ਆ, ਵਧੀਆ ਸਾਫ਼ ਕੰਡੀਸ਼ਨ ਹੈਗੀ। 2022 ਮਾਡਲ ਆ ਤੇ 6,45,000 ਰੁਪਏ ਦਾ ਰੇਟ ਰੱਖਿਆ ਗਿਆ ਤੇ ਤਿੰਨ ਸਿਲੰਡਰ ਆ, ਸਰਵਿਸ ਹੋਈ ਵੀ ਆ, ਪੰਜਾਬ ਨੰਬਰ ਹੈਗਾ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ ਦੋਸਤੋ। ਬਾਕੀ ਜੇ ਲੋਨ ਵੀ ਹੋ ਜਾਊਗਾ, ਜੇ ਕਿਸੇ ਵੀਰ ਨੇ ਲੋਨ ਵਗੈਰਾ ਕਰਾਉਣਾ ਗਾ। ਤੇ ਬਾਕੀ ਵਧੀਆ ਸਾਫ਼ ਕੰਡੀਸ਼ਨ ਆ ਤੇ ਦੋਸਤੋ, ਕਾਗਜ਼ ਪੱਤਰ ਵੀ ਨਹੀਂ ਹਜੇ ਵੀਰ ਨੇ ਲਾਹੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਸਵਰਾਜ 744 XT tractor, MRF ਦੇ ਟਾਇਰ ਆ, 16 9 28 ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ। ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ, ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ ਦੋਸਤੋ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਤੇ ਬਾਕੀ ਸਾਰੀ ਟਰੈਕਟਰ ਬੈਕ ਸਾਈਡ ਤੋਂ ਵਧੀਆ ਸਾਫ਼ ਪਿਆ ਹੈਗਾ, ਪੰਜਾਬ ਨੰਬਰ ਆ ਦੋਸਤੋ। ਬਾਕੀ ਅਗਲਾ ਟਰੈਕਟਰ ਆਪਣੇ ਕੋਲੇ ਆਇਆ ਦੋਸਤੋ, ਜੌਨਡੀਅਰ 5310 ਟਰੈਕਟਰ ਆ। ਇਹ ਹੈਗਾ 2021 ਮਾਡਲ, 7,95,000 ਇਹਦੇ ਰੇਟ ਰੱਖਿਆ ਗਿਆ। ਵਧੀਆ ਸਾਫ਼ ਕੰਡੀਸ਼ਨ ਆ ਗਈ, ਗੇਅਰ ਪ੍ਰੋ ਟਰੈਕਟਰ ਦੋਸਤੋ, 4 ਸਪੀਡ ਹੈਗਾ, ਘੋੜਾ ਬੰਪਰ ਟਰੈਕਟਰ, ਜੌਨਡੀਅਰ 5310 ਟਰੈਕਟਰ, ਰੰਗ ਪੇਂਟ ਪੱਖੋਂ ਵਧੀਆ ਸਾਫ਼ ਪਿਆ ਇਹ ਵੀ ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, power steering, dual clutch tractor, ਇਹ ਵੀ ਸਾਈਡ ਗੀਅਰ ਹੈਗਾ, ਪੰਜਾਬ ਨੰਬਰ ਆ ਦੋਸਤੋ। ਬਹੁਤ ਹੀ ਸਾਂਭ ਕੇ ਰੱਖਿਆ ਟਰੈਕਟਰ ਆ, ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ ਆ, ਘੋੜਾ ਬੰਪਰ ਹੈਗਾ। ਤੇ ਬਾਕੀ ਇਹਦਾ ਵੀ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਹੋਇਆ ਵਾ, ਸਰਵਿਸ ਹੋਈ ਵੀ ਆ, ਕਾਗਜ਼ ਪੱਤਰ ਸਾਰੇ ਪੂਰੇ ਆ, ਤਿੰਨ ਸਿਲੰਡਰ ਆ ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ। ਲੋਨ ਵਗੈਰਾ ਵੀ ਹੋ ਜਾਊਗਾ, ਜੇ ਕੋਈ ਵੀਰ ਲੋਨ ਕਰਾਉਣਾ ਚਾਹੁੰਦਾ ਹੋਵੇ ਤਾਂ। ਟਾਇਰਾਂ ਦੀ ਗੱਲ ਕਰ ਲਈ ਦੋਸਤੋ, ਇਹਦੇ JK ਦੇ ਟਾਇਰ ਆ, 16 9 28 ਦੇ ਟਾਇਰ ਆ।
ਟਾਇਰਾਂ ਦੀ ਕੰਡੀਸ਼ਨ ਦੀ ਵਧੀਆ ਪਈ ਹੈਗੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ, ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ। ਵਧੀਆ ਰੰਗ ਪੇਂਟ ਹੋਇਆ ਵਾ ਦੋਸਤੋ, ਵਧੀਆ ਸਾਫ਼ ਨਾਲ ਦਾ ਟਰੈਕਟਰ ਸਾਰਾ ਓਰੀਜਨਲ ਹੈਗਾ। ਨਾਲ ਦੀ ਅਸੈਸਰੀ ਟਰੈਕਟਰ ਦੀ, ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂ। ਅਗਲਾ ਦੋਸਤੋ ਆਪਣੇ ਕੋਲ ਸਟੈਂਡਰਡ DI 460 tractor ਹੈਗਾ। ਇਹ ਹੈਗਾ ਦੋਸਤੋ 2017 ਮਾਡਲ, 4,35,000 ਰੁਪਏ ਦਾ ਰੇਟ ਆ। ਇਹਦਾ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਜੇ ਕੋਈ ਵੀਰ ਲੈਣਾ ਚਾਹੁੰਦਾ ਹੈ, ਰੇਟ ਘੱਟ ਵੱਧ ਹੋ ਜਾਣਗੇ ਇਹਨਾਂ ਦੇ। ਅਤੇ ਬਾਕੀ ਘੋੜਾ ਪੰਪ ਟਰੈਕਟਰ ਦੋਸਤੋ, ਇਹ ਵੀ ਸਟੈਂਡਰਡ DI 460 tractor, dual clutch ਹੈਗਾ ਅਤੇ ਵਧੀਆ ਕੰਡੀਸ਼ਨ ਆ ਗਈ। ਅਤੇ ਬਾਕੀ ਰੇਟ ਦਾ ਕੋਈ ਉਹ ਨਹੀਂ ਹੈਗਾ ਦੋਸਤੋ। ਇੰਜਣ ਗੇਅਰ ਵਧੀਆ ਸਾਫ਼ ਪਿਆ ਦੋਸਤੋ, ਨਾਲ ਦਾ ਸਾਰਾ ਰੰਗ ਪੇਂਟ ਨਾਲ ਦਾ ਹੈ, ਅਸੈਸਰੀ ਸਾਰੀ ਨਾਲ ਦੀ ਹੈ ਦੋਸਤੋ। ਅਤੇ ਤਿੰਨ ਸਿਲੰਡਰ, ਚਾਰ ਸਿਲੰਡਰ, ਸੋਰੀ, ਚਾਰ ਸਿਲੰਡਰ ਟਰੈਕਟਰ ਦੋਸਤੋ ਇਹ, power steering dual clutch tractor ਹੈਗਾ ਅਤੇ ਵਧੀਆ ਕੰਡੀਸ਼ਨ ਪਈ ਹੈਗੀ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਜੇ ਕੋਈ ਵੀ ਟਰੈਕਟਰ ਲੈਣਾ ਚਾਹੁੰਦਾ ਹੋਵੇ ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਅਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਵਧੀਆ ਸਾਫ਼ ਪਿਆ ਗਾ, ਇੰਜਣ ਗੇਅਰ ਫੁੱਲ ਕੰਮ ਓਕੇ ਆ, ਪੰਜਾਬ ਨੰਬਰ ਆ, ਸਰਵਿਸ ਹੋਈ ਵੀ ਹੈਗੀ ਅਤੇ ਵਧੀਆ ਸਾਫ਼ ਕੰਡੀਸ਼ਨ ਆ ਦੋਸਤੋ। ਸਟੈਂਡਰਡ DI 460 tractor ਹੈਗਾ ਅਤੇ ਪੰਜਾਬ ਨੰਬਰ ਹੈਗਾ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਸਾਰਾ ਟਰੈਕਟਰ ਦਿਖਾ ਦਿੰਦੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਡਾਬਰ ਛਤਰੀ ਲੱਗੀ ਹੋਈ ਹੈ।